ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਬਾਈ ਸਤਿ ਸ਼੍ਰੀ ਅਕਾਲ ਜੀ, ਅੱਜ ਲਾਉਣ ਲੱਗਿਆ, ਉਹ ਰੁਕ ਜਾ।
ਹਾਂਜੀ ਨੋਨੀ ਬਾਈ,
ਸਤਿ ਸ਼੍ਰੀ ਅਕਾਲ ਜੀ, ਅੱਜ ਲਾਉਣ ਲੱਗਿਆ ਬੱਚੇ ਦੇ ਰੰਗ, ਇਹ ਕੱਲ ਉਡਾਇਆ ਸੀ ਜੀ।
ਅੱਜ ਛੱਡਣਾ, ਕੱਲ ਤਾਂ ਉਂਝੋ ਇਹਨਾਂ ਨੇ ਜਮਲੌਟ ਕਰਤੀ ਇਹਨੇ।
ਇੱਕ ਕਾਲਾ ਟੂਸਾ ਕੀਤਾ।
ਹਾਂ, ਦਿਖਾਉਣੇ ਆ ਬਾਈ, ਲਿਆਓ।
ਰੱਖ ਦੇ ਥੱਲੇ ਬਈ ਪੱਲਾ, ਟੱਚ ਕਰ ਜਾਵਾਂ ਬਈ।
ਲਓ ਜੀ, ਇਹ ਆਪ ਹੀ ਡਾਕਟਰੀਆਂ ਕਰਨਗੇ ਹੁਣ, ਮੈਨੂੰ ਨਹੀਂ ਰੰਗ ਲਾਉਣ ਦਿੰਦੇ।
ਹਾਂ ਬਾਈ, ਸਿੱਧੀ ਜੀ ਗੱਲ ਆ, ਵੀਰੇ ਨੇ ਜਿਹੜੀ ਗੱਲ ਦੱਸੀ ਸਹੀ ਗੱਲ ਦੱਸੀ।
ਲੈ ਭਰਾ, ਹਮਨੇ ਕੀ ਕਰੂ ਇਹਦਾ,
ਪਤਾ ਨਹੀਂ ਇਹਨਾਂ ਵਿਚਾਰੇ ਨਾਲ ਕੀ ਪੁੱਟ ਕਰੂ।
ਫੱਟੀ ਮਾਰਤੀ ਹੈ। ਲੈ ਬਾਈ, ਲਾ ਕੇ ਦਿਖਾਉਣੇ ਆ।
ਗੂੜਾ ਕਰ ਅੰਦਰ ਨੂੰ,
ਥੱਲੇ ਰੱਖ ਆ ਫੰਗ, ਥੱਲੇ ਰੱਖ।
ਗੂੜਾ ਕਰ ਲੈ ਜਲਦੀ ਨਾਲ।
ਲੈ ਬਾਈ, ਲਾ ਦੀ। ਲਿਆ ਸਮਰ ਅੰਦਰ ਡਰਿਲ ਮਾਰੀਏ, ਬੰਦ ਨਾ ਕਰਦੀ। ਲਓ ਭਰਾ, ਸੁਕਾ ਦਈਏ ਇਹਨੂੰ। ਲਿਆ ਭਰਾ, ਬਿਠਾਈਏ ਤੇ ਹੁਣ ਪਹਿਲਾਂ ਫੇਰ ਉਡਾ ਦਾਂਗੇ। ਲਓ ਜੀ ਬਾਈ, ਲੱਗਿਆ ਛੱਡਣ ਮੁੰਡਾ ਸਾਡਾ। ਛੱਡ ਦੇ ਬਈ, ਦੇਖੀ ਜਾਊ। ਇੱਕ ਤਾਂ ਗਿਆ, ਦੂਜਾ ਵੀ ਗਿਆ। ਝਾਲਰਾਂ ਥੋੜੀਆਂ ਜਿਹੀਆਂ ਛੋਟੀਆਂ ਲੱਗ ਗਈਆਂ ਬਈ, ਵੱਡੀਆਂ ਲਾਉਣੀਆਂ ਦੀ। ਲਿਆ ਓਏ, ਉਡਾਈਏ ਇਹਨਾਂ ਨੂੰ ਅੱਜ। ਲਓ ਜੀ, ਚੱਕ ਤੇ ਮੁੰਡੇ ਨੇ ਅਮਨ ਨੇ ਟਾਂਗੀ। ਚਲੋ ਜੀ, ਉਡਾ ਦੋ। ਹਾਂ ਹਾਂ, ਹਟ। ਲਓ ਜੀ, ਨਵੇਂ ਬੱਚੇ ਨੇ ਭਰਾ ਇਹ। ਹਟ, ਛਤਰੀ ਲਾ ਕੇ ਉਡਾ ਥੱਲੇ ਕਰਕੇ। ਲਓ ਜੀ ਭਰਾ, ਬੱਚੇ ਸਾਡੇ ਟ੍ਰੇਨਿੰਗ ਕਰਾਉਣ ਲੱਗੇ ਨੇ ਨਵੇਂ ਬੱਚਿਆਂ ਦੀ। ਹਾਂ, ਆਹ ਦੋ ਤਾਂ ਇਹਨਾਂ ਨੇ ਗਜਾ ਤੇ ਅੱਜ ਉੜੇ ਨਹੀਂ ਗਏ ਹਵਾ ਕਰਕੇ। ਕੱਲ ਬਹੁਤ ਸੋਹਣਾ ਉੱਡਿਆ ਆ ਜਿਹੜਾ ਉਰਲਾ ਪੂਰੀਆਂ ਕੰਤਾਂ ਦਾ। ਇਹਦੇ ਯਾਰ ਅਸੀਂ ਦੋ ਦਿਨ ਤੂੜੀ ਤਾੜੀ ਤਿੰਨ ਦਿਨ ਬਣਾਉਂਦੇ ਸੀ ਨਾ, ਉਦੋਂ ਫਿਣਸੀਆਂ ਹੋ ਗਈਆਂ ਇਹਨਾਂ ਦੇ। ਇਹਨਾਂ ਨੇ ਗੇਟ ਨਹੀਂ ਬੰਦ ਕਰਿਆ, ਮੱਛਰ ਨੇ ਖਾ ਲਏ ਇਹ। ਮੈਂ ਹੁਣ ਪਰਸੋਂ ਦੇ ਹੀ ਵਿਹਲੇ ਹੋਏ ਆ ਤੇ ਇਹਨਾਂ ਨੂੰ ਦਿੰਨੇ ਆ ਦਵਾਈ ਹੁਣ। ਆਹ ਕਾਲੀ ਹੋ ਗਈ ਉੱਤੋਂ।